ਮੇਰਾ ਨਾਮ ਜੀ ਹੈ ਜੀ ਦਰਕਾਰ ਕੀ ਲੈ ਕੇ ਪਹੁੰਚਿਆ ਹਾਂ ਜਾਣਕਾਰੀ ਲਈ ਮੇਰਾ ਨਾਮ ਜੀ ਵਰੁਣ ਸਰੀਨਾ ਮੈਂ ਅੰਮ੍ਰਿਤਸਰ ਤੋਂ ਆ ਅੱਜ ਅਸੀਂ ਬੀਸੀ ਮੈਡਮ ਕੋ ਆਏ ਆ ਦਰਖਾਸਤ ਲੈ ਕੇ ਜਿਹੜਾ ਮੇਨ ਮੁੱਦਾ ਵਾ ਕਿ ਸੁਪਰੀਮ ਕੋਰਟ ਨੇ 2020 ਚ ਆਰਡਰ ਕੱਢੇ ਸੀਗੇ ਕਿ BS4 ਜਿਹੜੀਆਂ ਗੱਡੀਆਂ ਵਾ ਉਹ ਹੁਣ ਰਜਿਸਟਰ ਨਹੀਂ ਹੋਣਗੀਆਂ ਉਹਨਾਂ ਨੂੰ ਰਜਿਸਟਰ ਉਹਨਾਂ ਦੀ ਆਰਸੀ ਨਹੀਂ ਬਣਨਗੀਆਂ ਬਟ ਜਿਹੜੀ ਅੰਮ੍ਰਿਤਸਰ ਦੀ ਤਹਿਸੀਲ ਲਲੋਪੋ ਕੇ ਉਥੇ ਪੀਵੀ 93 ਨੰਬਰ ਚੱਲਦਾ ਉਸ ਤਹਿਸੀਲ ਚ ਅੱਜ ਵੀ BS4 ਗੱਡੀਆਂ ਨੂੰ ਰਜਿਸਟਰ ਕੀਤਾ ਜਾ ਰਿਹਾ ਵਾ ਉਦੀ ਅਸੀਂ ਦਰਖਾਸਤ ਲੈ ਕੇ ਆਏ ਹਾਂ ਅਸੀਂ ਆਪਣੇ ਵੱਲੋਂ ਇੱਕ ਇਨਵੈਸਟੀਗੇਸ਼ਨ ਕੀਤੀ ਸੀ ਥੋੜੀ ਜੀ ਉੱਥੇ ਸਾਨੂੰ ਇਹ ਪਤਾ ਲੱਗਾ ਕਿ ਇਹ ਅੰਮਰਸਰ ਦੀ ਤਹਿਸੀਲ 'ਚ ਸਿਰਫ ਬੀਐਸ4 ਗੱਡੀਆਂ ਨੂੰ ਰਜਿਸਟਰ ਨਹੀਂ ਕੀਤਾ ਜਾ ਰਿਹਾ ਚਾਹੇ ਉਹ ਚੋਰੀ ਦੀਆਂ ਗੱਡੀਆਂ ਵਾਂ ਉਹਨਾਂ ਨੂੰ ਵੀ ਰਜਿਸਟਰ ਕੀਤਾ ਜਾ ਰਿਹਾ ਵਾ ਮੋٹے ਪੈਸੇ ਲੈ ਕੇ ਚਾਹੇ ਉਹ ਲੋਨ ਡਿਫਾਲਟਰ ਗੱਡੀਆਂ ਨੇ ਉਹਨਾਂ ਨੂੰ ਵੀ ਰਜਿਸਟਰ ਕਰਕੇ ਉਹਨਾਂ ਦੀਆਂ ਕੈਸ਼ ਦੀਆਂ ਆਰਸੀਆਂ ਬਣਾਈ ਜਾ ਰਹੀਆਂ ਵਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਜਿਹੜੀਆਂ ਚੋਰੀ ਦੀਆਂ ਗੱਡੀਆਂ ਲਿਆਉਂਦੇ ਨੇ ਇਹ ਫੇਕ ਡਾਕੂਮੈਂਟਸ ਲਗਾ ਕੇ ਉਹਨਾਂ ਦੀ ਓਰੀਜਨਲ ਆਰਸੀਆਂ ਬਣਾ ਰਹੇ ਨੇ ਤਾਂ ਕਿ ਉਹ ਕਿਤੇ ਫ ਇਨ ਕੇਸ ਕ੍ਰਾਈਮ ਚ ਵੀ ਅਗਰ ਯੂਜ਼ ਹੁੰਦੀਆਂ ਵਾ ਤੇ ਪੁਲਿਸ ਕੋ ਕੋਈ ਐਵੀਡੈਂਸ ਨਹੀਂ ਮਿਲਦਾ ਕਿ ਇਹ ਗੱਡੀ ਕਿਰੇ ਨਾਂ ਤੇ ਕਿਉਂਕਿ ਡਾਕੂਮੈਂਟਸ ਬਿਲਕੁਲ ਫੇਕ ਲੱਗੇ ਹੁੰਦੇ ਨੇ ਸਾਡੇ ਕੋਲ ਪ੍ਰੋਪਰ ਐਵੀਡੈਂਸ ਸੀਗਾ ਕਿ ਕਿਹੜੀਆਂ ਚੋਰੀ ਦੀਆਂ ਗੱਡੀਆਂ ਨੂੰ ਆਰਸੀਆਂ ਬਣੀਆਂ ਜਿਹੜੀਆਂ ਲੋਨ ਡਫਾਲਟਰ ਗੱਡੀਆਂ ਦੀਆਂ ਆਰਸੀਆਂ ਬਣੀਆਂ ਅੱਜ ਆਪਾਂ ਡੀਸੀ ਮੈਡਮ ਨੂੰ ਉਹ ਦੇ ਦਿੱਤੀਆਂ ਵਾ ਸਾਰਾ ਵਿਦ ਪ੍ਰੂਫ ਦੇ ਦਿੱਤਾ ਵਾ ਇਹ ਦੂਜੇ ਸ਼ਹਿਰਾਂ ਤੋਂ ਜਲੰਧਰ, ਲੁਧਿਆਣਾ, ਮੋਗੇ, ਬਟਿੰਡਾ, ਫਿਰੋਜ਼ਪੁਰ ਦੀਆਂ ਗੱਡੀਆਂ ਇੱਥੇ ਮਂਗਾ ਕੇ ਤਹਿਸੀਲੋਂ ਪੀਵੀ 93 'ਚ ਨੰਬਰ ਲਵਾ ਰਹੇ ਨੇ ਚਾਹੇ ਉਹ BS4 ਆ ਚਾਹੇ ਉਹ ਚੋਰੀ ਦੀਆਂ ਚਾਹੇ ਉਹ ਲੋਨਡ ਫਾਲਟਰ ਆ ਜਦਕਿ ਉਹਨਾਂ ਦੇ ਆਪਣੇ ਡਿਪਾਰਟ ਆਪਣੇ ਸ਼ਹਿਰਾਂ 'ਚ RTA ডিপার্টমেন্ট ਹੈਗਾ ਵਾ ਉਹ ਲੇਕਿਨ ਇ ਉਥੋਂ ਨਾਲ ਲਵਾ ਕੇ ਇਥੋਂ ਲਵਾ ਰਹੇ ਨੇ ਕਿਉਂਕਿ ਇੱਥੇ ਮੋٹے ਪੈਸੇ ਲੈ ਕੇ ਗਲਤ ਗੱਡੀਆਂ ਨੂੰ ਵੀ ਸਹੀ ਤਰੀਕੇ ਪੇਸ਼ ਕੀਤਾ ਜਾ ਰਿਹਾ ਉਹਨਾਂ ਦੇ ਡਾਕੂਮੈਂਟਸ ਤਿਆਰ ਕੀਤੇ ਜਾਂਦੇ ਨੇ ਤੇ ਇਥੋਂ ਦੀਆਂ ਜਿਹੜੀਆਂ ਗੱਡੀਆਂ ਬਗਾਨੇ ਸ਼ਹਿਰਾਂ ਚ ਜਾਂਦੀਆਂ ਜੇ ਇਹਦੀ ਸਹੀ ਤਰੀਕੇ ਇਮਾਨਦਾਰੀ ਨਾਲ ਜਾਂਚ ਕਰਾਈ ਜਾਵੇ ਮੈਂ ਵਿਸ਼ਵਾਸ ਨਾਲ ਕਹਿੰਦਾ ਵਾ ਕਿ ਪੂਰੇ ਪੰਜਾਬ ਚ ਕਰੋੜਾਂ ਦਾ ਘਪਲਾ ਪਤਾ ਲੱਗੂਗਾ ਕਰੋੜਾਂ ਦਾ ਟੈਕਸ ਸਰਕਾਰ ਦਾ ਚੋਰੀ ਹੋਇਆ ਉਹ ਪਤਾ ਲੱਗੂਗਾ ਤੇ ਕਰੋੜਾਂ ਦੀਆਂ ਨਜਾਇਜ਼ ਗੱਡੀਆਂ ਜਿਹੜੀਆਂ ਸੜਕਾਂ ਤੇ ਚੱਲ ਰਹੀਆਂ ਉਹ ਸਾਹਮਣੇ ਆਣਗੀਆਂ ਜੀ ਧੰਨਵਾਦ ਹਾਂਜੀ ਇਹਦੇ ਵਿੱਚ ਇਨਸਪੈਕਸ਼ਨ ਕਰਾਈ ਜਾਏਗੀ ਜੀ ਮੈਂ ਆਰਟੀਏ ਸਾਹਿਬ ਤੇ ਮੈਡਮ ਦੀ ਡਿਊਟੀ ਲਗਾਈ ਐਸਟੀਐਮ ਮੈਡਮ ਦੀ ਤਾਂ ਵੀ ਗੈਟ ਇਟ ਚੈੱਕ ਥੈਂਕ ਯੂ ਵੈਰੀ ਮਚ